ਨਗਰ ਕੌਂਸਲ ਦੀਆਂ ਹੋਈਆਂ ਚੋਣਾਂ ਦੇ ਵਿੱਚ ਲਗਾਤਾਰ ਦੂਸਰੀ ਵਾਰ ਨਗਰ ਕੌਂਸਲ ਦੇ ਵਿੱਚ ਜਿੱਤ ਕੇ ਪਹੁੰਚੇ ਸਾਡੇ ਨਾਲ ਹਰਮੇਸ਼ ਲਾਲ ਮੇਛੀ ਕੌਂਸਲਰ ਸਾਹਿਬ ਮੌਜੂਦ ਹੈ। ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ, ਪਹਿਲਾਂ ਤਾਂ ਵਧਾਈਆਂ ਕੌਂਸਲਰ ਸਾਹਿਬ ਤੁਹਾਨੂੰ, ਲਗਾਤਾਰ ਦੂਜੀ ਵਾਰ ਪਹੁੰਚੇ ਤੁਸੀਂ।
Thank you ਜੀ, ਲੋਕਾਂ ਦਾ ਪਿਆਰ ਆ ਜਿਹੜਾ ਦੂਸਰੀ ਵਾਰ ਉਹਨੇ ਸੇਵਾ ਦਾ ਮੌਕਾ ਦਿੱਤਾ। ਮੈਂ ਧੰਨਵਾਦ ਕਰਦਾ ਸਾਰੇ ਵੋਟਰ ਸਪੋਰਟਰਾਂ ਦਾ ਔਰ ਪਾਰਟੀ ਦਾ, ਜਿਹਨੇ ਨਿਮਾਣੇ ਜਿਹੇ ਨੂੰ ਟਿਕਟ ਦੇ ਕੇ ਨਵਾਜਿਆ ਤੇ ਜਿੱਤ 'ਚ ਬਹੁਤ ਵੱਡਾ ਸਾਥ ਸਾਡੀ ਪਾਰਟੀ ਦਾ ਵੀ ਹੈ।
ਅੱਛਾ ਹਰਮੇਸ਼ ਜੀ, ਪਿਛਲੀ ਵਾਰੀ ਕਾਂਗਰਸ ਦੀ ਹਨੇਰੀ ਸੀਗੀ, ਰੇਸ਼ੋ ਆਹੀ ਸੀਗੀ 10-3 ਦੀ। ਪਿਛਲੀ ਵਾਰੀ ਕੌਂਸਲਰ ਕਾਂਗਰਸ ਦੇ 10 ਸੀਗੇ, ਉਹਨਾਂ ਦੇ ਵਿੱਚੋਂ ਤੁਸੀਂ ਇੱਕ ਜਿਹੜਾ ਐਂਟੀ ਕਾਂਗਰਸ ਜਿਹੜੇ ਸੀਗੇ ਉਹ ਜਿੱਤ ਕੇ ਪਹੁੰਚੇ ਸੀਗੇ। ਹੁਣ ਰੇਸ਼ੋ ਆਮ ਆਦਮੀ ਦੀ ਇਹੀ ਬਣੀ ਹੈ ਕਿ 10 ਆਮ ਆਦਮੀ ਦੇ ਹੈ ਤੇ 3 ਜਿਹੜੇ ਆ ਉਹਦੇ ਵਿੱਚੋਂ 2 ਆਜ਼ਾਦ ਤੇ 1 ਬੀਜੇਪੀ ਦਾ ਜਿਹੜਾ ਜਿੱਤ ਕੇ ਉੱਥੇ ਪਹੁੰਚਿਆ। ਕਿਉਂਕਿ ਪਿਛਲੀ ਵਾਰੀ ਜਿਹੜੀ ਹੈ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ, ਤੁਸੀਂ ਵਿੱਚ ਰਹੇ ਹੈਗੇ ਆ, ਕਿਹੋ ਜਿਹੀ ਡਿਵੈਲਪਮੈਂਟ ਪਿਛਲੀ ਵਾਰੀ ਹੋਈ ਹੈ? ਕੀ ਕੁਛ ਤੁਸੀਂ ਲੱਗਦਾ ਪਿਆ ਕਿ ਸ਼ਹਿਰ ਦੇ ਵਿੱਚ ਵਿਕਾਸ ਦੇ ਕੰਮ ਨਹੀਂ ਹੋਏ ਸੀ, ਅਧੂਰੇ ਆ, ਜਿਹੜੇ ਹੁਣ ਇਸ ਟਰਮ ਦੇ ਵਿੱਚ ਤੁਸੀਂ ਕਰਵਾਉਣ ਜਾ ਰਹੇ ਆ? ਪੂਰੇ ਸ਼ਹਿਰ ਦੀ ਜੇ ਗੱਲ ਕਰ ਲਈਏ, ਵਾਰਡ ਦੀ ਨਾ ਗੱਲ ਕਰ ਰਹੇ ਤੁਹਾਡੇ ਦੀ।
ਦੇਖੋ, ਸ਼ਹਿਰ ਦੇ ਕੰਮ ਤਾਂ ਹੁਣ ਸ਼ਹਿਰ ਨੂੰ ਪਤਾ ਹੀ ਆ ਵੀ ਜਿਹੜਾ ਹੁਣ ਪ੍ਰਿੰਸੀਪਲ ਸਾਹਿਬ ਨੇ ਜ਼ਿਆਦਾ ਇੱਥੇ ਇੰਟਰਸਟ ਗਰਾਂ ਦੇ ਵਿੱਚ ਕੀਤਾ ਔਰ ਫੇਰੀ ਕੀਤੀ ਆ। ਇਸ ਵੇਲੇ ਸੀਵਰੇਜ 60% ਚਲਾਤਾ, ਠੀਕ ਹੈ। ਅੱਗੇ ਉਹ ਇੱਕ ਚਿੱਟਾ ਹਾਥੀ ਸੀਗਾ ਔਰ ਬੜੇ ਹੀ ਅੱਗੇ ਵੀ ਅਸੀਂ ਆਸ ਕਰਦੇ ਹਾਂ ਵਧੀਆ ਕੰਮ ਕਰਾਂਗੇ। ਵਧੀਆ ਟੀਮ ਬਣੀ ਆ ਔਰ ਸਰਕਾਰ ਵੀ ਚਾਹੁੰਦੀ ਆ ਕਿ ਲੋਕਾਂ ਦੇ ਕੰਮ ਹੋਣ ਔਰ ਜੋ ਵੀ ਪੈਂਡਿੰਗ ਕੰਮ ਹੈ ਜਲਦੀ ਪੂਰੇ ਕਰਾਂਗੇ।
ਅੱਛਾ, ਇਹ ਮੇਨ ਸਮੱਸਿਆ, ਕਿਉਂਕਿ ਅਸੀਂ ਹੁਣ ਗੱਲਬਾਤ ਕਰ ਰਹੇ ਸੀਗੇ ਲੋਕਾਂ ਦੇ ਨਾਲ, ਮੇਨ ਪਬਲਿਕ ਟਾਇਲਟ ਦੀ ਜਿਹੜੀ ਹੈ ਬੜੀ ਵੱਡੀ ਪ੍ਰੋਬਲਮ ਹੈ। ਦੁਕਾਨਦਾਰ ਹੈ, ਚਾਹੇ ਉਹ ਟੈਕਸੀ ਯੂਨੀਅਨ ਵਾਲੇ ਸੀਗੇ, ਆਟੋ ਵਾਲੇ ਸੀਗੇ, ਆਮ ਪਬਲਿਕ ਹੈ, ਉਹ ਕਹਿੰਦੇ ਕਿ ਪਬਲਿਕ ਟਾਇਲਟ ਹੀ ਨਹੀਂ ਹਲੇ ਇੱਥੇ ਤੱਕ ਨਸੀਬ ਹੁੰਦੀ, ਕਿਉਂਕਿ ਜ਼ਿਆਦਾ ਲੇਡੀਜ਼ ਨੂੰ ਇਹ ਬੜੀ ਵੱਡੀ ਪ੍ਰੋਬਲਮ ਆਉਂਦੀ ਹੈ।
ਦੇਖੋ, ਉਹ ਬਣ ਚੁੱਕੀ ਆ, ਉਹਦੀ ਕਨੈਕਟੀਵਿਟੀ ਰਹਿੰਦੀ ਆ। ਉਹ ਥੋੜ੍ਹੀ ਜੀਟੀ ਰੋਡ ਦੇ ਆਪਣੇ ਉਸੂਲ ਆ, ਸਾਡੀ ਨਗਰ ਕੌਂਸਲ ਦੇ ਆਪਣੇ ਆ, ਸਾਰੇ ਵਿਭਾਗਾਂ ਦੇ ਆਪਣੇ ਆਪਣੇ ਆ। ਉਹ ਥੋੜ੍ਹਾ ਜਿਹਾ ਰਹਿੰਦਾ, ਉਹਨਾਂ ਮੇਬੀ 2-4 ਦਿਨਾਂ ਦੇ ਵਿੱਚ ਪੂਰਾ ਹੋ ਜਾਊਗਾ, ਉਹ ਚੱਲ ਪਊਗੀ।
ਅੱਛਾ, ਹੁਣ 10 ਕੌਂਸਲਰ ਤੁਹਾਡੇ ਜਿੱਤ ਕੇ ਕੌਂਸਲ ਦੇ ਵਿੱਚ ਪਹੁੰਚ ਗਏ ਆ, ਸਪਸ਼ਟ ਬਹੁਮਤ ਕਹਿ ਦਈਏ ਇੱਕ ਤੁਹਾਨੂੰ ਮਿਲਿਆ ਹੋਇਆ, ਜੋ ਪਿਛਲੀ ਵਾਰੀ ਕਾਂਗਰਸ ਨੂੰ ਸੀਗਾ, ਉਹਨਾਂ ਦੇ ਵੀ ਸੀਟਾਂ ਜਿਹੜੀਆਂ 10 ਮਿਲੀਆਂ ਸੀਗੀਆਂ। ਹੁਣ ਜਿਹੜਾ ਪ੍ਰਧਾਨਗੀ ਨੂੰ ਲੈ ਕੇ ਕਹਿੰਦੇ ਪੇਚ ਕਾਫੀ ਫਸਿਆ ਹੋਇਆ, ਜਿਹੜਾ ਆਪਸ ਦੇ ਵਿੱਚ ਪ੍ਰਧਾਨ ਦੇ ਜਿਹੜੇ ਦਾਅਵੇਦਾਰ ਕਾਫੀ ਸਾਹਮਣੇ ਆ ਰਹੇ ਆ, ਉਹਨੂੰ ਲੈ ਕੇ ਹੁਣ ਪਾਰਟੀ ਕੀ ਕੁਝ ਹਾਈ ਕਮਾਂਡ ਫੈਸਲਾ ਲੈਣ ਜਾ ਰਹੀ ਹੈ, ਕਿਹੋ ਜਿਹਾ ਪ੍ਰਧਾਨ ਦੇਣ ਜਾ ਰਹੇ ਆ ਸ਼ਹਿਰ ਨੂੰ?
ਦੇਖੋ, ਸਰਵਉੱਚ ਪਾਰਟੀ ਆ, ਪਾਰਟੀ ਦੀਆਂ ਜੋ ਵੀ ਆ ਗਤੀਵਿਧੀਆਂ ਬਹੁਤ ਤੇਜ਼ ਆ। ਸਾਡੀਆਂ ਦੋ ਅੱਖਾਂ, ਪਾਰਟੀ ਦੀਆਂ ਹਜ਼ਾਰਾਂ ਅੱਖਾਂ ਆ। ਉਹ ਸਾਰੇ ਹੀ ਕੌਂਸਲਰਾਂ ਨੂੰ ਵਾਚ ਰਹੀ ਔਰ ਬਹੁਤ ਹੀ ਵਧੀਆ ਪਾਰਟੀ ਜੋ ਵੀ ਆ ਗਰਾਂ ਨੂੰ ਪ੍ਰਧਾਨ ਦੇਵੇਗੀ, ਸਾਰੇ ਗਰਾਂ ਨੂੰ ਮਨਜ਼ੂਰ ਹੋਵੇ, ਵਧੀਆ ਦੇਵੇਗੀ, ਜੋ ਕਿ ਨਿਰਪੱਖ ਹੋ ਕੇ ਗਰਾਂ ਦੇ ਜੋ ਰਹਿੰਦੇ ਆ ਕਾਰਜ ਉਹਨਾਂ ਨੂੰ ਸਫਲਾ ਕਰੇ।
ਇਹੀ ਸਾਡੀ ਵੀ ਆ ਔਰ ਪਾਰਟੀ ਦੀ ਵੀ ਇਹੀ ਮਤਲਬ ਕੋਸ਼ਿਸ਼ ਆ, ਉਹ ਪਾਰਟੀ ਦੇਖ ਰਹੀ ਆ, ਵਧੀਆ ਪ੍ਰਧਾਨ ਦਿੱਤਾ ਜਾਊਗਾ ਜੀ ਪਾਰਟੀ ਵੱਲੋਂ।
ਇਹ ਜੈਂਟਸ ਮਿਲੂਗਾ ਜਾਂ ਲੇਡੀਜ਼ ਵੀ ਮਿਲ ਸਕਦੀ? ਕਿਉਂਕਿ ਰੇਸ਼ੋ ਜਿਹੜੀ ਹੈ ਐਤਕੀ ਲੇਡੀਜ਼ ਦੀ 7 7 ਆ ਤੇ ਜੈਂਟਸ ਦੀ 6 ਰੇਸ਼ੋ ਹੋਈ ਹੋਵੇ।
ਦੇਖੋ, ਇਹ ਨਿਗਾਹ ਉਹਨੀ ਤਾਂ ਪਾਰਟੀ, ਦੇਖੋ ਪ੍ਰਧਾਨ ਤਾਂ ਪ੍ਰਧਾਨ ਆ, ਚਾਹੇ ਲੇਡੀਜ਼ ਆ ਚਾਹੇ ਜੈਂਟਸ ਆ। ਲੇਡੀਜ਼ ਕਿਹੜਾ ਕੰਮ ਨਹੀਂ ਕਰਦੀਆਂ? ਸੀਐਮ ਤੱਕ ਲੇਡੀਜ਼ ਬਣੀ ਆ, ਤਾਂ ਇੱਕ ਨਗਰ ਕੌਂਸਲ ਦਾ ਪ੍ਰਧਾਨ ਹੀ ਬਣਨਾ। ਉਹ ਜੋ ਪਾਰਟੀ ਲਾਉਂਗੀ, ਲੇਡੀਜ਼ ਲਾਉਂਗੀ ਤਾਂ ਵੀ ਸਰ ਮੱਥੇ ਸਾਰਿਆਂ ਦੇ, ਔਰ ਕੰਮ ਕਰਨ ਵਾਲਾ ਹੋਣਾ ਚਾਹੀਦਾ, ਨਾ ਲੇਡੀਜ਼ ਨਾ ਜੈਂਟਸ ਦਾ ਕੋਈ ਵੀ ਇਹ 'ਚ ਇਸ਼ੂ ਨਹੀਂਗਾ।
ਮਤਲਬ ਹਰਮੇਸ਼ ਲਾਲ ਮੇਛੀ ਵੀ ਪ੍ਰਧਾਨ ਦੇ ਚਿਹਰੇ ਵਜੋਂ ਸ਼ਹਿਰ ਵਾਸੀਆਂ ਨੂੰ ਮਿਲ ਸਕਦੇ ਆ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ। ਇਹ ਪਾਰਟੀ ਦੀ ਆਪਣੀ ਸੋਚ ਆ, ਆਪਣੀ ਉਹਨਾਂ ਦੀ ਪਾਰਖੂ ਆਖਿਆ, ਜੇ ਤੇ ਵੀ ਉਹ ਹੱਥ ਰੱਖਣਗੇ ਉਹ ਨਵਾਜਿਆ ਜਾਊਗਾ ਪ੍ਰਧਾਨ।
ਜੇ ਪਾਰਟੀ ਤੁਹਾਨੂੰ ਮੌਕਾ ਦਿੰਦੀ ਹੈ, ਤਿਆਰ ਬਰ ਤਿਆਰ ਹੈਗੇ ਆ, ਮਨ ਮੇ ਲੱਡੂ ਫੂਟਾ?
ਦੇਖੋ, ਇਹਦਾ ਪਾਰਟੀ ਦੇ ਆ,
ਕਿਉਂਕਿ ਦੂਜੀ ਵਾਰੀ ਜਿੱਤ ਕੇ ਪਹੁੰਚੇ ਆ ਤੁਸੀਂ।
ਲੋਕਾਂ ਦਾ ਪਿਆਰ ਆ ਜੀ।
ਹਾਂ, ਬੜੀ ਵੱਡੀ ਲੀਡ ਨਾਲ ਤੁਸੀਂ ਵੀ 370 ਦੇ ਕਰੀਬ ਲੀਡ ਨਾਲ ਜਿੱਤੇ ਆ।
ਜੇਕਰ ਪਾਰਟੀ ਇਹ ਜ਼ਿੰਮੇਵਾਰੀ ਦਊਂਗੀ ਤਾਂ ਨਿਭਾਵਾਂਗੇ ਤਨਦੇਹੀ ਨਾਲ, ਠੀਕ ਨੇ।
ਕਿਉਂਕਿ ਕਈ ਇਦਾਂ ਦੇ ਵੱਡੇ ਚਿਹਰੇ ਢਹਿ ਢੇਰੀ ਹੋਏ ਆ ਜਿਨ੍ਹਾਂ ਦੀ ਆਸ ਉਮੀਦ ਨਹੀਂ ਸੀਗੀ ਕਿ ਇੰਨੀਆਂ ਕੁ ਵੋਟਾਂ ਉਹਨਾਂ ਨੂੰ ਪਊਗੀਆਂ ਕਿ ਇਸ ਤਰੀਕੇ ਦੇ ਨਾਲ ਉਹ ਜਿਹੜਾ ਆ ਢਹਿ ਢੇਰੀ ਹੋਊਗੇ, ਪਰ ਤੁਸੀਂ ਲਗਾਤਾਰ ਦੂਸਰੀ ਵਾਰੀ ਲੀਡ ਆਪਣੀ ਵਧਾਈ ਆ ਤੇ ਜਿਹੜੀ ਹੈ ਉਹ ਕਹਿ ਸਕਦੇ ਆ ਕਈ ਗੁਣਾ ਜਿਹੜੀ ਲੀਡ ਦੇ ਨਾਲ ਜਿੱਤ ਹਾਸਲ ਕਰਕੇ, ਕਿਉਂਕਿ ਕਹਿੰਦੇ ਕਿ ਇੱਕ ਵਾਰੀ ਜਿਹੜਾ ਜਿੱਤਿਆ ਹੋਵੇ, ਲੋਕਾਂ ਦਾ ਜੇ ਕੰਮ ਨਾ ਕੀਤਾ ਹੋਵੇ ਤਾਂ ਦੂਜੀ ਵਾਰੀ ਲੋਕ ਉਹਨੂੰ ਨਕਾਰ ਦਿੰਦੇ ਆ। ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੀ ਲੀਡ ਤੁਹਾਡੀ ਵਧੀ ਆ, ਤੁਸੀਂ 5 ਸਾਲ 7 ਸਾਲ ਜਿਹੜੇ ਪਿਛਲੇ ਮਿਲੇ ਆ ਤੁਹਾਨੂੰ, ਲੋਕਾਂ ਦੀ ਸੇਵਾ ਕੀਤੀ ਹੈ, ਜਿਹੜਾ ਇਹ ਨਤੀਜਾ ਮਿਲਿਆ, ਤੇ ਜਿਹੜੇ ਸੇਵਾ ਕਰੋਗੇ ਤੇ ਉਹਨਾਂ ਨੂੰ ਮੌਕਾ ਦੁਬਾਰਾ ਜਨਤਾ ਦਊਗੀ।
ਮਨੀਸ਼ ਜੀ, ਦੇਖੋ ਤੁਸੀਂ ਵੀ ਗਰਾਂ 'ਚ ਵੱਸਦੇ ਆ, ਮੇਰੇ ਕੰਮ ਨੂੰ ਤੁਸੀਂ ਵੀ ਜਾਣਦੇ ਆ। ਮੈਂ ਤਾਂ ਆਪਣਾ ਵਾਰਡ ਨਹੀਂ, ਸਾਰੇ ਵਾਰਡਾਂ ਨੂੰ ਆਪਣਾ ਜਾਣ ਕੇ ਹਰ ਇੱਕ ਦਾ ਕੰਮ ਕੀਤਾ, ਹਰ ਇੱਕ ਦੇ ਘਰ ਤੱਕ ਪਹੁੰਚਿਆ। ਇਹਦੇ ਬਾਰੇ ਮੈਂ ਨਹੀਂ, ਤੁਹਾਨੂੰ ਮੈਨੂੰ ਜ਼ਿਆਦਾ ਪਤਾ, ਠੀਕ ਆ।
ਹਾਂ, ਕਿਉਂਕਿ ਜਿੱਥੇ ਦਾ ਵੀ ਕੰਮ ਹੋਵੇ ਤੇ ਹਰਮੇਸ਼ ਲਾਲ ਮੇਛੀ 24 ਘੰਟੇ ਹਾਜ਼ਰ ਸੀਗੇ।
ਇਹੀ ਲੋਕਾਂ ਨੇ ਮੈਨੂੰ ਸਤਿਕਾਰ ਦਿੱਤਾ, ਮੈਨੂੰ ਘਰ ਬੈਠੇ ਨੂੰ ਜਿਤਾਇਆ, ਔਰ ਜਿਹਨਾਂ ਦੇ ਵੀ ਮੈਂ ਜਾਂਦਾ ਸੀ ਉਹ ਕਹਿੰਦਾ ਤੁਸੀਂ ਘਰ ਬੈਠੋ, ਹੁਣ ਸਾਡਾ ਫਰਜ਼ ਆ, ਇਸ ਤੋਂ ਬਾਅਦ 5 ਸਾਲ ਤੁਸੀਂ ਸਾਡੀ ਸੇਵਾ ਕਰਨੀ ਤੁਹਾਡਾ ਫਰਜ਼ ਆ। ਉਹਨਾਂ ਦਾ ਫਰਜ਼ ਨਿਬੜ ਗਿਆ ਮੇਰੇ ਵੋਟਰ ਸਪੋਰਟਰਾਂ ਦਾ, ਉਹਨਾਂ ਨੇ ਮੈਨੂੰ ਜਿਤਾ ਕੇ ਇੱਕ ਕੌਂਸਲਰ ਬਣਾਤਾ। ਹੁਣ ਮੇਰਾ ਫਰਜ਼ ਆ ਕਿ ਉਹਨਾਂ ਦੇ ਦੁੱਖ ਦੇ ਸੁੱਖ ਦੇ ਔਰ ਜਿਹੜੇ ਡਿਵੈਲਪਮੈਂਟ ਦੇ ਕੰਮ ਰਹਿੰਦੇ ਉਹਨਾਂ ਦੇ ਕਰਕੇ ਦੇਵਾਂ, ਬਸ।
ਕਦੋਂ ਤੱਕ ਸ਼ਹਿਰ ਨੂੰ ਪ੍ਰਧਾਨ ਦੇ ਰਹੇ ਆ? ਪਾਰਟੀ ਨਾਲ ਕੋਈ ਗੱਲਬਾਤ ਹੋਈ ਹੈ? ਕਦੋਂ ਮੀਟਿੰਗ ਹੋ ਰਹੀ ਹੈ? ਕਦੋਂ ਸਹੁੰ ਚੱਕ ਸਮਾਗਮ ਹੋ ਰਿਹਾ? ਪ੍ਰਧਾਨ ਕਦੋਂ ਮਿਲਣ ਜਾ ਰਿਹਾ ਸ਼ਹਿਰ ਨੂੰ?
ਦੇਖੋ ਜੀ, ਸੀਐਮ ਸਾਹਿਬ ਬਾਹਰ ਗਏ ਆ, ਜਲਦੀ ਹੀ ਇਹਦਾ ਤੁਹਾਨੂੰ ਮਿਲ ਜਾਊਗਾ, ਜਨਵਰੀ ਦੇ ਫਸਟ ਵੀਕ ਸ਼ਾਇਦ ਹੋ ਜਾਵੇ ਸਾਰਾ ਕੁਝ।
ਸਾਰਿਆਂ ਨੂੰ ਇਕੱਠਾ ਜਿਹੜੇ ਇਹ ਹੋਣ ਜਾ ਰਹੀ ਹੈ ਨੋਟੀਫਿਕੇਸ਼ਨ।
ਹਾਂਜੀ ਹਾਂਜੀ, ਸਾਰੀ ਇਕੱਠੀ ਹੋਊਗੀ।
ਧੰਨਵਾਦ ਸਾਨੂੰ ਸਮਾਂ ਦੇਣ ਲਈ। ਇਹ ਹਰਮੇਸ਼ ਲਾਲ ਮੇਛੀ ਕੌਂਸਲ ਜਿਹੜੇ ਲਗਾਤਾਰ ਦੂਜੀ ਵਾਰੀ ਜਿੱਤ ਕੇ ਕੌਂਸਲ ਦੇ ਵਿੱਚ ਪਹੁੰਚੇ, ਕਿਉਂਕਿ ਪਿਛਲੇ ਵਾਰੀ ਲੀਡ ਕਹਿੰਦੇ 44 ਦੀ ਸੀ ਤੇ ਇਸ ਵਾਰ 370 ਦੇ ਕਰੀਬ ਜਿਹੜੀ ਲੀਡ ਹੋਈ ਆ ਉਹਨਾਂ ਨੂੰ ਤੇ ਦੂਸਰੀ ਵਾਰ ਲਗਾਤਾਰ ਜਿਹੜਾ ਆ ਲੋਕਾਂ ਨੇ ਇਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਹੈ। ਤੇ ਦੇਖਦੇ ਹੁਣ ਸ਼ਹਿਰ ਨੂੰ ਪ੍ਰਧਾਨ ਕਿਹੋ ਜਿਹਾ ਦੇਣ ਜਾ ਰਹੀ ਹੈ ਇਹਨਾਂ ਦੀ ਪਾਰਟੀ, ਜਿਹੜਾ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਊਗਾ, ਸ਼ਹਿਰ ਦੇ ਡਿਵੈਲਪਮੈਂਟ ਲਈ ਜਿਹੜਾ ਕੰਮ ਕਰੂਗਾ। ਇਹੋ ਜਿਹਾ ਪ੍ਰਧਾਨ ਦੀ ਆਸ ਜਿਹੜੇ ਆ ਸ਼ਹਿਰ ਵਾਸੀ ਵੀ ਕਰ ਰਹੇ ਆ ਤੇ ਪਾਰਟੀ ਵੀ ਇਹ ਡਿਸੀਜਨ ਜਿਹੜਾ ਬੜਾ ਸੋਚ ਸਮਝ ਕੇ ਲਊਗੀ ਤੇ ਸ਼ਹਿਰ ਨੂੰ ਪ੍ਰਧਾਨ ਉਹ ਦਊਗੀ ਜਿਹੜਾ ਸ਼ਹਿਰ ਦੇ ਡਿਵੈਲਪਮੈਂਟ ਲਈ ਸੋਚੇਗਾ ਤੇ ਉਹਨਾਂ ਦੀ ਸੇਵਾ ਦੇ ਲਈ ਸਦਾ ਹਾਜ਼ਰ ਰਹੇਗਾ। ਹਨੀ ਦਾ ਨਾਮ ਮਨੀਸ਼ ਬਾਵਾ, Goraya Live.